ਪੰਜਾਬ ਦੀ ਧਰਤੀ ਖਤਰੇ ਦੇ ਵਿੱਚ ਸੁਰੱਖਿਆ ਦਾ ਨਹੀਂ ਕੋਈ ਨਿਯਮ ਬੇਅਦਬੀ ਦੇ ਕੇਸ ਹਰ ਰੋਜ਼ ਸਾਡੀ ਧਰਤੀ ਤੇ ਨਜਾਇਜ਼ ਹਮਲੇ ਗੁਰੂ ਸਾਹਿਬ ਦੇ ਅੰਗਾਂ ਦੇ ਨਾਲ ਖਿਲਵਾੜ ਦਰਬਾਰ ਸਾਹਿਬ ਦੇ ਵਿੱਚ ਅਨੈਤਿਕ ਹਰਕਤਾ ਕੁੜੀਆਂ ਵੀ ਅਨਸੁਰੱਖਿਅਤ ਸਹੀ ਹੱਕਾਂ ਲਈ ਲੜਾਈ ਲਾਜ਼ਮੀ ਸਰਕਾਰ ਤੇ ਪੁਲਿਸ ਕਿੱਥੇ ਹਨ ਕਿੱਥੇ ਹੈ ਪੰਜਾਬ ਦੀ ਸੁਰੱਖਿਆ ਸਸ਼ਕਤਾਲ ਤੋਂ ਜੁੜ ਚੁੱਕਿਆ ਸੰਦਰ ਨਿਊਜ਼ ਨਾਲ ਤੇ ਮੈਂ ਹਾਂ ਪ੍ਰਦੀਪ कौर ਸੁਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ ਮਹਾਨ ਗੁਰੂਆਂ ਸੰਤਾਂ ਨੇ ਪੀਰਾਂ ਨੇ ਇਸ ਤਰਤੀ ਤੇ ਜਨਮ ਲਿਆ ਇਸ ਕਰਕੇ ਇਸ ਧਰਤੀ ਨੂੰ ਬੜੀ ਪਵਿੱਤਰ ਮੰਨਿਆ ਜਾਂਦਾ ਸੋ ਸੋਚੋ ਉਹਨਾਂ ਪੰਜਾਬ ਦੇ ਲੋਕਾਂ ਤੇ ਕੀ ਬੀਤਦੀ ਹੋਈਗੀ ਜਦੋਂ ਬੇਅਦਬੀ ਦੀਆਂ ਘਟਨਾਵਾਂ ਉਹਨਾਂ ਦੇ ਕੰਨਾਂ ਦੇ ਵਿੱਚ ਸੁਣਨ ਨੂੰ ਮਿਲਦੀ ਹੈ। ਤਾਂ ਦੱਸਿਆ ਕਿ ਅਜਿਹੀ ਇੱਕ ਬੇਅਦਬੀ ਦੀ ਘਟਨਾ ਹੋਰ ਸਾਹਮਣੇ ਆਈ ਹੈ ਜਦੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮਹਾਨ ਕੋਸ਼ਤੀ ਬੇਅਦਬੀ ਕੀਤੀ ਜਾਂਦੀ ਹੈ। ਜਿੱਆਂ ਪਾਰਕ ਦੇ ਵਿੱਚ ਖੱਡੇ ਕਰਕੇ ਟੋਏ ਪੁੱਟ ਕੇ ਮਹਾਨ ਕੋਸ਼ਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪੰਜਾਬੀ ਯੂਨੀਵਰਸਿਟੀ ਨੇ ਜਿਹੜੇ ਮੰਨ ਦੇ ਵਿੱਚ ਧਾਰਮਿਕ ਭਾਵਨਾਵਾਂ ਰੱਖਦੇ ਨੇ ਉਹਨਾਂ ਦੇ ਵੱਲੋਂ ਲਗਾਤਾਰ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਹੈ। ਮੌਕੇ 'ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਤਾਂ ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਜਦੋਂ ਇਸ ਗੱਲ ਦੀ ਜਾਣਕਾਰੀ ਮਿਲੀ ਤਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਖੱਡੇ ਪੁੱਟ ਕੇ ਕਿ ਵੱਡੀ ਗਿਣਤੀ ਦੇ ਵਿੱਚ ਮਹਾਨ ਕੋਸ਼ ਨੂੰ ਪਾਰਕਾਂ ਦੇ ਵਿੱਚ ਦਬਾਇਆ ਜਾ ਰਿਹਾ ਹੈ ਤਾਂ ਉਸ ਤੋਂ ਬਾਅਦ ਜਿਹੜੇ ਸਟੂਡੈਂਟ ਦੀ ਧਾਰਮਿਕ ਭਾਵਨਾਵਾਂ ਦੀ ਥੇਸ ਪਹੁੰਚੀ ਉਹਨਾਂ ਨੂੰ ਮੌਕੇ 'ਤੇ ਪਹੁੰਚਦੇ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਪਰ ਜਦੋਂ ਮੌਕੇ 'ਤੇ ਜਾ ਕੇ ਦੇਖਦੇ ਨੇ ਜਿਹੜਾ ਦ੍ਰਿਸ਼ ਹੁੰਦਾ ਦਿਲ ਨੂੰ ਦਹਿਲਾ ਦੇਣ ਵਾਲਾ ਦ੍ਰਿਸ਼ ਹੁੰਦਾ ਹੈ ਤਦ ਆਸੀ ਕੇ ਮਹਾਨ ਕੋਸ਼ਤੇ ਵਿੱਚ ਬਾਣੀ ਗੁਰੂਆਂ ਦੇ ਜਿਹੜੇ ਜਨਮ ਸਥਾਨ ਉਸ ਦੀਆਂ ਤਸਵੀਰਾਂ ਤੇ ਹੋਰ ਧਾਰਮਿਕ ਤਸਵੀਰਾਂ ਤੇ ਬਾਣੀਆਂ ਦਾ ਜਿਸ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਦੀ ਬੇਅਦਬੀ ਕਰ ਰਹੀ ਗਈ ਸੀ ਤਾਂ ਉਸ ਤੋਂ ਬਾਅਦ ਸਟੂਡੈਂਟਸ ਨੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ ਮੇਰਾ ਨਾਮ ਮਨਦੀਪ ਸਿੰਘ ਆ ਜੀ ਜੀ ਮਨਦੀਪ ਕਿਹੜਾ ਡਿਪਾਰਟਮੈਂਟ ਆ ਤੁਹਾਡਾ ਮੇਰਾ ਵਿਭਾਗ ਸ੍ਰੀ ਗੁਰੂ ਗੰਗਾ ਸਾਹਿਬ ਸਟੱਡੀਜ਼ ਵਿਭਾਗ ਅਤੇ ਮੈਂ ਪੀ ਐਚ ਡੀ ਦਾ ਖੋਜਾਰਥੀ ਆ ਜੀ ਮਨਦੀਪ ਕੀ ਅੱਜ ਮੁੱਦਾ ਜਿਹੜਾ ਵਿਦਿਆਰਥੀ ਪੜਕੇ ਹੋਏ ਨੇ ਇਹ ਮੁੱਦਾ ਪਟਕਣ ਦਾ ਕਾਰਨ ਇਹ ਆ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਮਹਾਨ ਕੋਸ਼ ਛਪਾਇਆ ਜਾਂਦਾ ਜਿਹੜਾ ਕਿ ਮਹਾਨ ਕੋਸ਼ ਪਹਿਲਾਂ ਭਾਸ਼ਾ ਭਗ ਦੇ ਵੱਲੋਂ ਛਪਾਇਆ ਜਾਂਦਾ ਪੰਜਾਬ ਸਰਕਾਰ ਪੰਜਾਬੀ ਯੂਨੀਵਰਸਿਟੀ ਨੂੰ ਇੱਕ ਪ੍ਰੋਜੈਕਟ ਦਿੰਦੀ ਆ ਜਿਸ ਪ੍ਰੋਜੈਕਟ ਦੇ ਅਧੀਨ ਮਹਾਨ ਕੋਸ਼ ਨੂੰ ਦੁਬਾਰਾ ਪੰਜਾਬੀ ਯੂਨੀਵਰਸਿਟੀ ਨੇ ਛਪਣਾ ਸੀ ਇਸ ਨੂੰ ਛਾਪ ਦੇ ਸਮੇਂ ਜਿਹੜੀ ਕਮੇਟੀ ਦਾ ਗਠਨ ਕੀਤਾ ਗਿਆ ਜਿਹੜੇ ਪ੍ਰੋਫੈਸਰਾਂ ਦੀ ਨਿਯੁਕਤੀ ਕੀਤੀ ਗਈ ਉਹਨਾਂ ਪ੍ਰੋਫੈਸਰਾਂ ਦੇ ਵੱਲੋਂ 65000 ਐਂਟਰੀਆਂ ਦੇ ਉੱਤੇ ਤੀ ਤੋਂ 35000 ਗਲਤੀਆਂ ਐਂਟਰੀਆਂ ਕੀਤੀਆਂ ਗਈਆਂ ਜਦੋਂ ਇਹ ਮਹਾਨ ਕੋਸ਼ ਛਪ ਕੇ ਆਮ ਸੰਗਤ ਦੇ ਵਾਸਤੇ ਆਮ ਲੋਕਾਂ ਦੇ ਵਾਸਤੇ ਸੇਲ ਵਾਸਤੇ ਵੇਚਿਆ ਗਿਆ ਜਦੋਂ ਇਸ ਨੂੰ ਪੰਥ ਵਿਦਵਾਨਾਂ ਨੇ ਪੜ੍ਹਿਆ ਪੰਥਕ ਵਿਦਵਾਨਾਂ ਦੇ ਪੜਨ ਤੋਂ ਬਾਅਦ ਮਹਾਨ ਕੋਸ਼ ਦੇ ਉੱਤੇ ਇਤਰਾਜ਼ ਜਤਾਇਆ ਗਿਆ ਜਿਵੇਂ ਕਿਰਪਾਲ ਸਿੰਘ ਬਡੋਂਗਰ ਖੁਸ਼ਾਲ ਸਿੰਘ ਜੀ ਸਿੰਘ ਸਭਾ ਕੇਂਦਰੀ ਕਮੇਟੀ ਵਾਲੇ ਅਤੇ ਹੋਰ ਵੀ ਬਹੁਤ ਸਾਰੇ ਵਿਦਵਾਨ ਸਨ ਜਿਨ੍ਹਾਂ ਨੇ ਇਸ ਦੀ ਗਲਤ ਐਂਟਰੀਆਂ ਤੇ ਉੱਤੇ ਇਤਰਾਜ਼ ਜਤਾਇਆ ਜਦੋਂ ਪੰਜਾਬੀ ਯੂਨੀਵਰਸਿਟੀ ਨੂੰ ਇਹਨਾਂ ਇਤਰਾਜ਼ਾਂ ਦਾ ਸਾਹਮਣਾ ਕਰਨਾ ਪਿਆ ਪੰਜਾਬੀ ਯੂਨੀਵਰਸਿਟੀ ਨੇ ਇਸ ਨੂੰ ਲੋਕਾਂ ਦੇ ਵਿੱਚ ਵੇਚਣ 'ਤੇ ਪਾਬੰਦੀ ਲਾ ਦਿੱਤੀ ਗਈ ਇਹ ਇਮਾਨਕੁਸ਼ ਨੂੰ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੇਲ ਦੇ ਉੱਪਰ ਨਹੀਂ ਰੱਖਿਆ ਜਾ ਰਿਹਾ ਅਤੇ ਇਹ ਇੱਕ ਸਟਾਕ ਦੇ ਵਜੋਂ ਪਿਆ ਹੋਇਆ ਸੀ ਬਾਅਦ ਵਿੱਚ ਇਸ ਦੇ ਉੱਤੇ ਇੱਕ ਵਿਧਾਨ ਸਭਾ ਦੇ ਵਿੱਚ ਕਮੇਟੀ ਬਣਦੀ ਆ ਕਿ ਇਸ ਗਲਤ ਛਾਪੇ ਹੋਏ ਇਮਾਨਕੁਸ਼ ਦਾ ਕੀ ਕਰਨਾ ਹੈ ਅਤੇ ਇਹਦਾ ਕੀ ਸੋਲੂਸ਼ਨ ਹੋਣਾ ਚਾਹੀਦਾ ਹੈ ਕਿਉਂਕਿ ਵਿਦਵਾਨਾਂ ਨੇ ਇਸ ਨੂੰ ਇਸ ਕਰਕੇ ਸੰਗਤ ਦੇ ਵਿੱਚ ਵੇਚਣ ਤੋਂ ਮਨ੍ਹਾ ਕਰਤਾ ਸੀ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਇਸ ਸਭਾਣ ਗੋਸ਼ ਨੂੰ ਆਥੈਂਟਿਕ ਮੰਨ ਕੇ ਇਸ ਨੂੰ ਇੱਕ ਸੋਰਸ ਨਾ ਮੰਨਿਆ ਜਾਵੇ ਭਾਵ ਕਿ ਇਹਦੇ ਵਿੱਚ ਡਿਸਟਰਸਨ ਹੈ ਜਿਸ ਕਰਕੇ ਕਮੇਟੀ ਨੇ ਪੰਜਾਬੀ ਯੂਨੀਵਰਸਿਟੀ ਨੂੰ ਹੁਣ ਰੀਸੈਂਟਲੀ ਕਿਹਾ ਕਿ ਇਸ ਸਭਾਣ ਗੋਸ਼ ਨੂੰ ਇੱਕ ਢੰਗ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ ਜਦੋਂ ਯੂਨੀਵਰਸਿਟੀ ਨੇ ਇਸ ਨੂੰ ਖਤਮ ਕਰਨ ਦੇ ਬਾਰੇ ਸੋਚਿਆ ਯੂਨੀਵਰਸਿਟੀ ਨੇ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ ਪਿੱਛੇ ਪੰਜ ਪੰਜ ਫੁੱਟ ਦੇ ਡੱਗ ਪੁੱਟ ਕੇ ਦੋ ਤਿੰਨ ਇੰਨੀ ਵੱਡੀ ਗਿਣਤੀ ਦੇ ਵਿੱਚ ਛਪੇ ਮਹਾਨਕੋਸ਼ ਨੂੰ ਪਾਣੀ ਦੇ ਨਾਲ ਮਹਾਨਕੋਸ਼ ਨੂੰ ਸਿੱਟ ਕੇ ਪਾਣੀ ਛੱਡ ਕੇ ਖਤਮ ਕੀਤਾ ਜਾ ਰਿਹਾ ਮੈਂ ਮੇਰਾ ਸਵਾਲ ਪ੍ਰਸ਼ਾਸਨ ਨੂੰ ਆ ਮੈਂ ਪੁੱਛਣਾ ਚਾਹਣਾ ਕਿ ਕੀ ਇਸ ਮਹਾਨਕੋਸ਼ ਨੂੰ ਖਤਮ ਕਰਨ ਦਾ ਕੀ ਇਹ ਤਰੀਕਾ ਸਹੀ ਆ ਕਿਉਂਕਿ ਇਹ ਕਿਸੇ ਵਾਸਤੇ ਇੱਕ ਪੰਜਾਬੀ ਦੀ ਪੁਸਤਕ ਹੋ ਸਕਦੀ ਆ ਕਿਸੇ ਵਾਸਤੇ ਇਹ ਕੋਸ਼ ਹੋ ਸਕਦਾ ਆ ਕਿਸੇ ਵਾਸਤੇ ਕੋਈ ਇਸ ਨੂੰ ਇਨਸਾਈਕਲੋਪੀਡੀਆ ਆਫ ਸਿੱਖੀ ਸਮ ਕਹਿ ਸਕਦਾ ਆ ਪਰ ਮੇਰੇ ਸਿੱਖਣ ਦੇ ਨਾਤੇ ਇਹ ਐਨਸਾਈਕਲੋਪੀਡੀਆ ਬਾਅਦ ਵਿੱਚ ਆ ਪਹਿਲਾਂ ਇਹ ਗੁਰਬਾਣੀ ਦੀ ਪੋਥੀ ਆ ਕਿਉਂ ਕਿ ਕਿਉਂਕਿ ਜਦੋਂ ਵੀ ਅਸੀਂ ਬਾਹਨਕੋਸ਼ ਦਾ ਕੋਈ ਵੀ ਪੰਨਾ ਫਰੋਲਦੇ ਆ ਉਸ ਪੰਨੇ ਦੇ ਉੱਪਰ 10 ਤੋਂ 15 ਐਂਟਰੀਆਂ ਗੁਰਬਾਣੀ ਦੀਆਂ ਉਸ ਤੋਂ ਬਾਅਦ ਸਿੱਖ ਧਰਮ ਦੇ ਨਾਲ ਸੰਬੰਧਿਤ ਕੋਈ ਵੀ ਸੈਕੰਡਰੀ ਸੋਰਸ ਹੋਵੇ ਚਾਹੇ ਉਹ ਦਸਮਗ੍ਰੰਥ ਹੋਵੇ ਚਾਹੇ ਉਹ ਸਰਬਨੋਗ੍ਰੰਥ ਹੋਵੇ ਉਹ ਸਾਰਿਆਂ ਦੀਆਂ ਐਂਟਰੀਆਂ ਇਸ ਬਾਹਨਕੋਸ਼ ਦੇ ਵਿੱਚ ਦਰਜ ਨੇ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਇਹ ਬਾਹਨਕੋਸ਼ ਪੰਜਾਬੀ ਦੀ ਪੁਸਤਕ ਨਹੀਂ ਇੱਕ ਗੁਰਬਾਣੀ ਦੀ ਪੋਥੀ ਆ ਗੁਰਬਾਣੀ ਦੀ ਪੋਥੀ ਦਾ ਉਸ ਤਰੀਕੇ ਦੇ ਨਾਲ ਇੱਕ ਵਿਧੀ ਵਿਵਧਾਨ ਦੇ ਨਾਲ ਸਨਸਕਾਰ ਕੀਤਾ ਜਾਣਾ ਚਾਹੀਦਾ ਆ ਤਾਂ ਕਿ ਸਿੱਖ ਸੈਂਟੀਮੈਂਟਲ ਜਿਹੜੇ ਲੋਕ ਆ ਉਹਨਾਂ ਦੇ ਸੈਂਟੀਮੈਂਟਸ ਨਾ फडਕਣ ਅਤੇ ਇਸ ਦੀ ਬੇਦਬੀ ਨਾ ਹੋਵੇ ਇਸ ਦੀ ਜਿਹੜੀ ਮਰਿਆਦਾ ਉਹਨੂੰ ਬਰਕਰਾਰ ਰੱਖਿਆ ਜਾਵੇ ਇਸ ਵਾਸਤੇ ਜੀ ਇੱਥੇ ਵਿਦਿਆਰਥੀ ਦੇ ਰੂਪ ਦੇ ਵਿੱਚ ਇਕੱਠੇ ਹੋਏ ਆ ਮੇਰਾ ਨਾਮ ਯਾਦਵਿੰਦਰ ਸਿੰਘ ਯਾਦੂ ਆ ਜੀ ਯਾਦਵਿੰਦਰ ਕੀ ਮੁੱਦਾ ਜ ਮਹਾਨ ਕੋਸ਼ ਬਾਰੇ ਜਿਹੜਾ ਸਾਹਮਣੇ ਵਿਦਿਆਰਥੀਆਂ ਚੰਨਾ ਰੂਹ ਕਾਰਨ ਕੀ ਇਹ ਮਸਲਾ ਇਹ ਆ ਵੀ ਇਸ ਜਿਹੜੀ ਯੂਨੀਵਰਸਿਟੀ ਦੇ ਵਿੱਚ ਆਪਾਂ ਖੜੇ ਆ ਇਹ ਭਾਸ਼ਾ ਦੇ ਨਾਮ ਤੇ ਦੂਜੀ ਯੂਨੀਵਰਸਿਟੀ ਅਗੀ ਵਿਸ਼ਵਵਦੀ ਬਣੀ ਹੋਈ ਇਸ ਯੂਨੀਵਰਸਿਟੀ ਨੇ ਮਹਾਨ ਕੋਸ਼ ਨੂੰ ਛਾਪਣਾ ਸੀਗਾ ਦੇਖ ਕੇ ਪਰ ਪੰਜਾਬੀ ਯੂਨੀਵਰਸਿਟੀ ਅੱਜ ਇਸ ਆਦ ਤੇ ਹੋ ਚੁੱਕੀ ਆ ਵੀ ਉਸ ਮਹਾਨ ਕੋਸ਼ ਜਿਹੜਾ ਇਹਨਾਂ ਨੇ ਛਾਪਿਆ ਉਹਦੇ ਵਿੱਚ 25 ਤੋਂ 30 ਹਜ਼ਾਰ ਦੀ ਇਹਨਾਂ ਨੇ ਗਲਤੀ ਕਰਤੀ ਜਦੋਂ ਬਿਰਵਾਨਾ ਨੇ ਉਹਦੇ ਤੇ ਇਤਰਾਜ਼ ਦੀ ਜਗਾ ਜਿਤਾਇਆ ਆ ਇੱਕ ਕਮੇਟੀ ਦਾ ਗਠਨ ਹੁੰਦਾ ਉਹ ਕਮੇਟੀ ਵੱਲੋਂ ਕਿਹਾ ਜਾਂਦਾ ਵੀ ਜੇ ਇਹ ਸਾਡੀ ਸੁਸਾਇਟੀ ਚ ਜਾਊਗੀ ਸਮਾਜ ਚ ਜਾਊਗੀ ਜਾਂ ਅੱਜ ਤੋਂ 50 100 ਸਾਲ ਬਾਅਦ ਇਹ ਔਥੈਂਟਿਕ ਮੰਨਿਆ ਜਾਊਗਾ ਵੀ ਯੂਨੀਵਰਸਿਟੀ ਦੇ ਮਹਾਨ ਕੋਸ਼ ਦੇ ਵਿੱਚ ਆ ਗੱਲ ਲਿਖੀ ਹੋਈ ਹੈ ਇਹਦੇ ਵਿੱਚ ਕੱਲੀ ਆਪਦੇ ਕੋਲੋਂ ਗੱਲਾਂ ਨਹੀਂ ਕੀਤੀਆਂ ਗਈਆਂ ਜਿਹੜੀਆਂ ਸਾਜਿਸ਼ ਤਹਿਤ ਦਰਵਾਣੀ ਦੀਆਂ ਵੀ ਟਿੱਪੀਆਂ ਛਿਆਰੀਆਂ ਬਿਆਰੀਆਂ ਦੀਆਂ ਗਲਤੀਆਂ ਕੀਤੀਆਂ ਉਹ ਜਦੋਂ ਸਾਨੂੰ ਅੱਜ ਪਤਾ ਲੱਗਿਆ ਵੀ ਇਹਨੂੰ ਡਿਸਟਰੋਏ ਕੀਤਾ ਜਾ ਰਿਹਾ ਉਸ ਕਮੇਟੀ ਵੱਲੋਂ ਸੁਝਾਸ਼ਨ ਦਿੱਤਾ ਗਿਆ ਸੀ ਇਹਨੂੰ ਡਿਸਟਰੋਏ ਕੀਤਾ ਜਾਵੇ ਪਰ ਡਸਟਰਾਏ ਦਾ ਵੀ ਇੱਕ ਤਰੀਕਾ ਹੁੰਦਾਗਾ ਉਹਦਾ ਇੱਕ ਵਿਧੀ ਵਿਧਾਨ ਹੁੰਦਾ ਇਹ ਨਹੀਂ ਤੁਸੀਂ ਜੁੱਤੀਆਂ ਨਾਲ ਤੁਹਾਨੂੰ ਕੋਈ ਗਿਣਤੀ ਨਹੀਂ ਕੋਈ ਹਿਸਾਬ ਨਹੀਂ ਤੁਸੀਂ ਟਰਾਲੀਆਂ ਭਰ-ਭਰ ਕੇ ਲਿਆ ਕੇ ਆ ਤੁਸੀਂ ਪਿੱਛੇ ਦੇਖ ਸਕਦੇ ਹੋ ਮੇਰੇ ਪਿੱਛੇ ਦਿਖਾ ਦਿਓ ਵੀ ਐ ਤੁਸੀਂ 5-5 7-7 ਟਰਾਲੀਆਂ 5-5 ਟੋਏ ਫੁੱਟ ਪੱਟ ਕੇ ਦੱਬ ਦੋ ਅੱਜ ਅਸੀਂ ਜਦੋਂ ਯੂਨੀਵਰਸਿਟੀ ਦੇ ਪਬਲਿਕੇਸ਼ਨ ਬਿਊਰੋ ਇੰਚਾਰਜ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਇਸ ਦੀ ਗਿਣਤੀ ਦਾ ਵੀ ਪਤਾ ਨਹੀਂ ਹੈਗਾ ਵੀ ਇਸ ਦੀ ਗਿਣਤੀ ਕਿੰਨੀ ਹੈਗੀ ਸੋ ਜਦੋਂ ਅੱਜ ਅਸੀਂ ਉਹ ਦੂਬਾਰਾ ਟਰਾਲੀ ਆ ਰਹੀ ਸੀ ਤੁਸੀਂ ਦੇਖਿਆ ਉਹਨਾਂ ਗੇਟ ਦੇ ਉੱਤੇ ਵਿਦਿਆਰਥੀਆਂ ਨੇ ਅੱਜ ਵੱਡੇ ਰੋਹ ਦੇ ਸਾਹਮਣੇ ਉਹ ਇਹਨਾਂ ਨੂੰ ਟਰਾਲੀ ਦੀ ਗਿਣਤੀ ਵੀ ਨਹੀਂ ਪਤਾ ਡਰਾਈਵਰ ਨੂੰ ਕਿੰਨੀ ਆ ਤੇ ਕਿੰਨੇ ਘੇੜੇ ਆ ਇਹ ਵੀ ਨਹੀਂ ਪਤਾ ਤੁਸੀਂ ਦੇਖ ਸਕਦੇ ਹੋ ਵੀ ਇਹ ਸਾਜ਼ਿਸ਼ ਤਾਹਤ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤੀਜਾ ਹੱਲਾ ਆ ਪਹਿਲਾਂ 2015 ਦੇ ਵਿੱਚ ਫਿਰ 2022 ਦੇ ਵਿੱਚ ਫਿਰ ਅੱਜ 2025 ਦੇ ਵਿੱਚ ਖੜੇ ਆ ਸੋ ਜਿਹੜੇ ਵਿਦਿਆਰਥੀ ਸਵੈਰਥ ਇਕੱਠੇ ਹੋਏ ਨੇ ਇਹ ਇਸ ਯੂਨੀਵਰਸਿਟੀ ਦੇ ਰੋਧ ਇਹ ਤੱਕੇ ਦੇ ਖਿਲਾਫ ਇਕੱਠੇ ਹੋਏ ਨੇ ਵੀ ਇਹ ਜਿਹੜਾ ਤੁਸੀਂ ਹਾਲ ਕੀਤਾ ਇਹ ਕਿਸੇ ਹਾਲ ਜਾਈ ਨਹੀਂ ਹੈ ਜਿਹੜਾ ਐਂਸਾਈਕਲੋਪੀਡੀਆ ਦੇ ਤੌਰ ਤੇ ਆਪਾਂ ਇਹਨੂੰ ਕਹਿੰਨੇ ਆ ਇਹਨੂੰ ਪੰਜਾਬੀ ਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਾਂ ਸਿੱਖਾਂ ਦਾ ਐਂਸਾਈਕਲੋਪੀਡੀਆ ਕਿਹਾ ਜਾਂਦਾ ਅੱਜ ਐਂਟਰੀ ਦਰਜ ਆ ਗਈ ਜੀ ਦੇ ਵਿੱਚੋਂ ਇਹਨਾਂ ਨੇ 25 ਤੋਂ 30 ਹਜ਼ਾਰ ਤੱਕ ਗਲਤੀ ਕਰਤੀ ਜੀ ਦੇ ਵਿੱਚ ਮਹਾਨ ਕੋਸ਼ ਜਦੋਂ ਛਪਿਆ ਤਾਂ ਪਟਿਆਲੇ ਦੇ ਮਹਾਰਾਜਾ ਨੇ ਇੱਕ ਉਹਨਾਂ ਨੂੰ ਕਾਂਸੇ ਜਨਾਬਾਂ ਨੂੰ ਨਿਯੁਕਤ ਕਰਕੇ ਇਹਦੇ ਕੰਮ ਲਈ ਪ੍ਰੋਜੈਕਟ ਲਈ 28 ਸਾਲਾਂ ਦੀ ਮਿਹਨਤ ਨੂੰ ਛਪਾਇਆ ਸੀਗਾ ਤੇ ਅੱਜ ਉਹਦਾ ਤੁਸੀਂ ਇਹ ਹਾਲ ਦੇਖ ਸਕਦੇ ਹੋ ਇਹਦੇ ਵਿੱਚ ਕੱਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਦੋਂ ਬਿਨਾ ਹਿੰਦੂ ਮੁਸਲਮਾਨ ਸਾਰੇ ਭਗਤਾਂ ਦੀਆਂ ਫਕੀਰਾਂ ਦੀਆਂ ਜਾਂ ਜਿਹੜੀਆਂ ਉਹਨੇ ਲਿਖਤਾ ਨੇ ਜਾਂ ਉਹਨਾਂ ਸੁਣਦੀ ਜਿਹੜੇ ਉਹਨਾਂ ਸ਼ਬਦ ਨੇ ਜਾਂ ਉਹਨਾਂ ਦੀ ਵਿਆਖਿਆ ਕੀਤੀ ਉਹ ਸਾਰਾ ਕੀਤਾ ਹੋਇਆ ਹੈਗਾ ਸਾਡੀ ਪਹਿਲੀ ਵੱਡੀ ਡਿਕਸ਼ਨਰੀ ਆ ਇਹ ਪੰਜਾਬੀ ਦੀ ਬਿਲਕੁਲ ਜੀ ਬਿਲਕੁਲ ਮੈਂ ਤੁਹਾਨੂੰ ਇਹ ਦੱਸਦਾ ਜਿਹੜਾ ਯੂਨੀਵਰਸਿਟੀ ਨੂੰ ਪਬਲਿਕੇਸ਼ਨ ਬਿਊਰੋ ਨੂੰ ਮਹਾਨ ਕੋ ਛਾਪਣ ਦਾ ਇਸ ਵਾਰੀ ਜਿੰਮਾ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਇਹਨਾਂ ਨੇ ਕਿਹਾ ਸਾਨੂੰ ਜਦੋਂ ਕੰਸਰਨ ਅਥਾਰਟੀ ਨਾਲ ਗੱਲ ਹੋਈ ਹੈ ਕਿ ਅਸੀਂ ਬਹੁਤ ਵੱਡੇ ਵਿਦਵਾਨ ਲਾਏ ਤੇ 30 35000 ਗਲਤੀਆਂ ਉਹਨਾਂ ਨੇ ਆਪ ਮੰਨੀਆਂ ਨੇ ਕਹਿੰਦੇ ਇਹ ਤੇ 30 35000 ਗਲਤੀਆਂ ਹੋਈਆਂ ਨੇ ਮਹਾਨ ਕੋਸ਼ ਦੇ ਵਿੱਚ ਜਦੋਂ ਬਾਹਰੋਂ ਵਿਦਵਾਨਾਂ ਨੇ ਹੋਰ ਨਹੀਂ ਦੱਸਿਆ ਤਾਂ ਇਹਨਾਂ ਨੇ ਹੁਣ ਆਪਦੇ ਮੂੰਹ ਮੰਨਿਆ ਕਿ 35000 ਗਲਤੀਆਂ ਹੋਈਆਂ ਨੇ ਤੇ ਮਹਾਨ ਕੋਸ਼ ਦੇ ਵਿੱਚ ਮਹਾਨ ਕੋਸ਼ ਨੂੰ 30 ਦੇ ਲਗਭਗ ਭਾਈ ਕਾਨ ਸਿੰਘ ਨਾਬਾ ਜ਼ਰਾ ਛਾਪਿਆ ਗਿਆ ਤੇ ਇਹਦੇ ਵਿੱਚ ਤੁਸੀਂ ਪਹਿਲਾਂ ਹੀ ਪਛਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਦਸ਼ਮ ਗ੍ਰੰਥੀ ਬਾਣੀ ਤੇ ਪੰਤ ਪ੍ਰਕਾਸ਼ ਸੂਰਜ ਪ੍ਰਕਾਸ਼ ਦੀ ਬਾਣੀ ਇਹਦੇ ਦਰਜ ਹੈ ਤੇ ਤੁਸੀਂ ਦੇਖੋ ਵੀ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਦਰਜ ਹੈ ਦਸ਼ਮ ਗ੍ਰੰਥੀ ਬਾਣੀ ਇਹਦੇ ਵਿੱਚ ਦਰਜ ਹੈ ਤੇ ਇਹਦਾ ਮਤਲਬ ਇਹ ਇਹਨਾਂ ਦੀ ਸ਼ਰਧਾ ਹੈ ਆਪਣੀ ਉਹਨਾਂ ਚ ਬਿਲਕੁਲ ਜੀ ਬਿਲਕੁਲ ਸਾਰੀ ਸਿੱਖ ਪੰਥ ਦੀ ਸਾਰੀ ਸਿੱਖ ਸਮਾਜ ਦੀ ਸ਼ਰਧਾ ਤੇ ਨਾਲ ਕਹਿੰਦੇ ਦੂਜੇ ਧਰਮਾਂ ਦੇ ਵੀ ਜਿਹੜੇ ਪੀਰ ਨੇ ਜਾਂ ਦੇਵੀ ਦੇਵਤੇ ਨੇ ਉਹਦੀ ਬਾਣੀ ਨੂੰ ਵੀ ਨਾਲ ਜੋੜਿਆ ਗਿਆ ਬਿਲਕੁਲ ਜੀ ਬਿਲਕੁਲ ਜਦੋਂ ਆਪਾਂ ਕਹਿੰਦੇ ਜਦੋਂ ਆਪਾਂ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ Hindu ਦੀ Muslim ਦੀ ਸਾਰੀ ਧਰਮਾਂ ਦੀ ਸਾਰੇ ਮਤਲਬ ਪੀਰਾਂ ਪੀਰਾਂ ਦੀ ਬਾਣੀ ਦਰਜ ਹੈ ਤੇ ਉਹਦਾ ਮਤਲਬ ਵੀ ਇਹਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨਾ ਜਾਂ ਆਪਣਾ ਮਹਾਨ ਕੋਚ ਦੀ ਬੇਅਦਬੀ ਕਰਨਾ ਬਾਣੀ ਦੀ ਬੇਅਦਬੀ ਕਰਨਾ ਦੇ ਬਾਣੀ ਦੇ ਵਿਦਵੀ ਸਾਰੀ ਸਟੂਡੈਂਟ ਯੂਨੀਅਨ ਤੇ ਸਿੱਖ ਸਮਾਜ ਤੇ ਸਾਰਾ ਪੰਜਾਬ ਸਾਰੇ ਧਰਮਾਂ ਦਾ ਭਾਈਚਾਰਾ ਕਦੇ ਬਰਦਾਸ਼ਤ ਨਹੀਂ ਕਰਨਗੇ ਤੇ ਇਹਨਾਂ ਦਾ ਇੱਕ ਇਹਨਾਂ ਨੂੰ ਡਿਸਟਰੋਏ ਕਰਨ ਦਾ ਤਰੀਕਾ ਜਿਹੜਾ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇਹਨਾਂ ਨੇ ਡਿਸਟਰੋਏ ਕਰਨ ਦਾ ਘਟੋ ਘਟ 40 ਸਕਰ ਫੁੱਟ ਦਾ ਟੋਆ ਪਟਿਆ ਤੇ ਉਹਦੇ ਵਿੱਚ ਦਬਰ ਇਹਨੇ ਇਹ ਤਰੀਕਾ ਇਹਨਾਂ ਦਾ ਕਿਤੇ ਵੀ ਜਾਇਜ਼ ਨਹੀਂ ਹੈਗਾ ਸਾਰੇ ਸਟੂਡੈਂਟ ਤੇ ਸਿੱਖ ਪੰਥ ਤੇ ਸਾਰਾ ਪੰਜਾਬ ਸਾਰੇ ਧਰਮਾਂ ਦਾ ਭਾਈਚਾਰਾ ਇਹਦੇ ਨਾਲ ਸਹਿਮਤ ਨਹੀਂ ਤੇ ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ